ਉਹ ਜੇਲ੍ਹਾਂ ਦੇ ਵਿੱਚ ਡੱਕਣ, ਜਿਹੜੇ ਮਰਜ਼ੀ ਪਰਚੇ ਦਰਜ ਕਰਨ, ਇਹਨਾਂ ਨੂੰ ਪੂਰੇ ਸਿੱਧੇ ਹੋ ਕੇ ਟੱਕਰਾਂਗੇ। ਉਹ ਭਾਵੇਂ ਰੁਪਿੰਦਰ ਹੈਪੀ ਐਮਐਲਏ ਆ, ਉਹ ਭਾਵੇਂ ਲਖਵੀਰ ਰਾਏ ਐਮਐਲਏ ਆ, ਪਰ ਪਿੰਡ ਵਾਲਿਓ, ਤੁਸੀਂ ਸਾਨੂੰ ਆਵਾਜ਼ ਮਾਰੋ, ਕਿਸੇ ਵੀ ਪਿੰਡ ਦੇ ਵਿੱਚ ਆਉਂਦੇ ਨੇ, ਸਵਾਲ ਕਰਾਂਗੇ। ਜੋ ਸਾਡੇ ਜ਼ਿਲ੍ਹੇ ਦੇ ਵਿੱਚ ਨਜਾਇਜ਼ ਪਰਚੇ ਦਰਜ ਹੋ ਰਹੇ ਨੇ, ਹੋਰ ਵੀ ਜੋ ਕੁਝ ਹੋ ਰਿਹਾ ਹੈ, ਉਹ ਬੜਾ ਹੈਰਾਨੀਜਨਕ ਆ। ਉਸ ਤੋਂ ਬਾਅਦ ਜਿਹੜਾ ਜੇਲ੍ਹ ਦੇ ਵਿੱਚ ਰਿਹਾ, ਆਪਣੇ ਪੰਜ ਦੇ ਪੰਜਾਂ ਨੇ ਕੋਈ ਉੱਥੇ ਜਾ ਕੇ ਰੋਟੀ ਨਹੀਂ ਖਾਧੀ ਇਹਨਾਂ ਦੀ, ਅਜੇ ਤੱਕ ਨਹੀਂ ਰੋਟੀ ਖਾਧੀ, ਕਿਉਂਕਿ ਅੱਜ ਲਿਖ ਕੇ ਦੇਣਾ ਸੀਗਾ ਹੁਣ ਵੀ ਇਹ ਬੰਦੇ ਭੁੱਖ ਹੜਤਾਲ ਤੇ ਨੇ, ਜਦੋਂ ਤੱਕ ਸਾਡੀ ਰਿਹਾਈ ਨਹੀਂ ਹੁੰਦੀ ਉਦੋਂ ਤੱਕ ਉਹਨਾਂ ਨੂੰ ਲਿਖ ਕੇ ਦੇਣਾ ਸੀ। ਪਰੰਤੂ ਅਜੇ ਸਾਡੀ ਸਿਹਤ ਨੂੰ ਕੁਝ ਹੋਇਆ ਨਹੀਂ ਸੀ, ਬਿਲਕੁਲ ਚੜ੍ਹਦੀ ਕਲਾ ਦੇ ਵਿੱਚ ਆ। ਹੁਣ ਅਗਲੀ ਬੇਨਤੀ ਇਹ ਆ ਵੀ ਆਪਾਂ ਲੜਦੇ ਰਹਿੰਦੇ ਆ ਅਕਾਲੀ ਕਾਂਗਰਸੀਆਂ ਪਿੱਛੇ। ਮਜੀਠੀਆ ਜੇਲ੍ਹ ਦੇ ਵਿੱਚ 500 ਬੰਦੇ ਦੀ ਜਗ੍ਹਾ ਕਵਰ ਕਰੀ ਬੈਠਾ, ਚਾਰ ਬੈਰਕਾਂ ਬਿਲਕੁਲ ਖਾਲੀ ਨੇ। ਜੇ ਉਹਨੇ ਮੱਥਾ ਟੇਕਣ ਆਉਣਾ, ਚਲੋ ਜੀ ਅੰਦਰ, ਮੁਰਗਿਆਂ ਵਾਂਗੂ ਤਾੜੇ ਹੋਏ ਨੇ। ਇੱਕ ਇਹਨਾਂ ਦਾ ਐਮਐਲਏ ਆ ਆਮ ਆਦਮੀ ਪਾਰਟੀ ਦਾ, ਰਮਨ ਅਰੋੜਾ, ਜਦੋਂ ਅਸੀਂ ਕੱਲ੍ਹ ਜੇਲ੍ਹ ਦੇ ਵਿੱਚ ਗਏ, ਦੋਵੇਂ ਇਕੱਠੇ ਜੱਫੀਆਂ ਪਾ ਕੇ ਸੈਰ ਕਰਦੇ ਸੀਗੇ, ਦੋਵਾਂ ਦੇ ਕੱਛੇ ਪਾਏ ਵੇ, ਬਨੈਣਾਂ ਪਾਈਆਂ ਵੀਆਂ, ਸਾਰੇ ਲੋਕ ਮੁਰਗਿਆਂ ਵਾਂਗੂ ਅੰਦਰ ਤਾੜੇ ਹੋਏ ਨੇ। ਜੇ ਉਹਨੇ ਮੱਥਾ ਟੇਕਣ ਆਉਣਾ, ਜਿਹੜੇ ਲੋਕ ਪਾਠ ਕਰਦੇ ਨੇ, ਅਸੀਂ ਵੀ ਗੁਰਦੁਆਰਾ ਸਾਹਿਬ ਹੀ ਬੈਠੇ ਸੀ। ਚਲੋ ਮੈਂ ਤੇ ਬਲਪ੍ਰੀਤ ਜਦੋਂ ਆ ਰਿਹਾ ਸੀ, ਮੈਂ ਕੁਦਰਤੀ ਵੈਸੇ ਹੀ ਬਾਹਰ ਆ ਗਿਆ। ਸਾਡੇ ਪ੍ਰਧਾਨ ਜੀ ਆ, ਦੋ ਤਿੰਨ ਵੀਰ ਅੰਦਰ ਬੈਠੇ ਸੀ, ਇਹਨਾਂ ਨੂੰ ਕਹਿੰਦੇ ਚਲੋ ਗੁਰਦੁਆਰੇ ਚੋਂ ਬਾਹਰ। ਬਾਹਰ ਭਗਵੰਤ ਮਾਨ ਬਹੁਤ ਵੱਡੀਆਂ ਗੱਲਾਂ ਕਰਦਾ ਵੀ ਮਜੀਠੀਆ ਅੰਦਰ ਆਮ ਲੋਕਾਂ ਵਾਂਗੂ ਰਹਿ ਰਿਹਾ ਹੈ। ਪਰ ਜਾ ਕੇ ਦੇਖਿਓ, ਇੰਨੀ ਜ਼ਿਆਦਾ ਸਿਕਿਉਰਿਟੀ ਆ, ਆਮ ਲੋਕ ਉੱਥੇ ਮਰਨ ਨੂੰ। ਇੱਕ ਬੈਰਕ ਦੇ ਵਿੱਚ ਜਿਹਦੇ ਵਿੱਚ 25 ਜਾਣੇ ਆ, ਅਸੀਂ ਉੱਥੇ 65 ਜਾਣੇ ਸੀਗੇ ਰਾਤ, 65 ਜਾਣੇ, ਸਾਹ ਨਹੀਂ ਆ ਰਿਹਾ ਸੀ। ਉਹਦਾ ਚਲੋ ਆਪਣਾ ਜ਼ਿਲ੍ਹਾ ਹੈ, ਆਪਣੇ ਜ਼ਿਲ੍ਹੇ ਦੇ ਉੱਥੇ ਲੋਕ ਸੀ, ਆਪਣੇ ਦੋਸਤ ਸੀਗੇ ਜੇਲ੍ਹ ਦੇ ਵਿੱਚ ਬਹੁਤ ਜ਼ਿਆਦਾ। ਉਹਨਾਂ ਨੇ ਸਾਨੂੰ ਜਗ੍ਹਾ ਬਣਾਈ, ਸਾਨੂੰ ਪੰਜਾਂ ਛੇਆਂ ਨੂੰ ਬਹੁਤ ਖੁੱਲ੍ਹ ਦੇ ਵਿੱਚ ਰੱਖਿਆ। ਭਾਵੇਂ ਸਾਰੀ ਰਾਤ ਉਹਨਾਂ ਨੇ ਜਾਗ ਕੇ ਕੱਟੀ, ਕਹਿੰਦੇ ਵੀ ਤੁਸੀਂ ਯਾਰ ਆਰਾਮ ਨਾਲ ਰਹੋ।